ਮੰਗਰ ਮਹਾ ਭਲਾ ਹਰਿ ਗੁਣ ਅੰਕ ਸਮਾਵੇ। ਮੰਗਰ ਮਹਾ ਭਲਾ ਹਰਿ ਗੁਣ ਅੰਕ ਸਮਾਵੇ। ਗੁਣਵੰਤੀ ਗੁਣ ਰਵੇ ਮੈਂ ਪਿਰ ਨਿਚਲ ਪਾਵੈ। ਗੁਣਵੰਤੀ ਗੁਣ ਰਵੇ ਮੈਂ ਪਿਰ ਨਿਚਲ ਪਾਵੈ। ਮੰਗਰ ਮਹਾ ਭਲਾ ਹਰਿ ਗੁਣ ਅੰਕ ਸਮਾਵੇ। ਮੰਗਰ ਮਹਾ ਭਲਾ ਹਰਿ ਗੁਣ ਅੰਕ ਸਮਾਵੇ। ਨਿਚਲ ਚਤੁਰ ਸੁਜਾਨ ਵਿਧਾਤਾ, ਚੰਚਲ ਜਗਤ ਸਬਾਇਆ। ਨਿਚਲ ਚਤੁਰ ਸੁਜਾਨ ਵਿਧਾਤਾ, ਚੰਚਲ ਜਗਤ ਸਬਾਇਆ। ਗਿਆਨ ਧਿਆਨ ਗੁਣ ਅੰਕ ਸਮਾਣੇ, ਪ੍ਰਭ ਪਾਣੇ ਤਾ ਪਾਇਆ। ਮੰਗਰ ਮਹਾ ਭਲਾ ਹਰਿ ਗੁਣ ਅੰਕ ਸਮਾਵੇ। ਗੁਣਵੰਤੀ ਗੁਣ ਰਵੇ ਮੈਂ ਪਿਰ ਨਿਚਲ ਪਾਵੇ। ਮੰਗਰ ਮਹਾ ਭਲਾ ਹਰਿ ਗੁਣ ਅੰਕ ਸਮਾਵੇ। ਮੰਗਰ ਮਹਾ ਭਲਾ ਹਰਿ ਗੁਣ ਅੰਕ ਸਮਾਵੇ। ਗੀਤ ਨਾਦ ਕਵਿਤ ਕਵੇ, ਸੁਣ ਰਾਮ ਨਾਮ ਦੁਖ ਭਾਗੈ।
ਗੀਤ ਨਾਦ ਕਵਿਤ ਕਵੈ, ਸੁਣ ਰਾਮ ਨਾਮ ਦੁਖ ਭਾਗੈ। ਨਾਨਕ ਸਾ ਤਨ ਨਾ ਪਿਆਰੀ, ਅਬ ਭਗਤੀ ਪਿਰ ਆਗੈ। ਮੰਗਰ ਮਾਹ ਭਲਾ, ਹਰ ਗੁਣ ਅੰਕ ਸਮਾਵੈ। ਗੁਣਵੰਤੀ ਗੁਣ ਰਵੈ, ਮੈਂ ਪਿਰ ਨਿਚਲ ਪਾਵੈ। ਮੰਗਰ ਮਾਹ ਭਲਾ, ਹਰ ਗੁਣ ਅੰਕ ਸਮਾਵੈ। ਮੰਗਰ ਮਾਹ ਭਲਾ, ਹਰ ਗੁਣ ਅੰਕ ਸਮਾਵੈ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਆਪ ਸਭ ਸਰੋਤਿਆਂ ਨੂੰ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਦੀ ਬੇਅੰਤ ਵਧਾਈ। ਮੇਰੀ ਅਰਦਾਸ ਹੈ, ਗੁਰੂ ਸਾਹਿਬ ਦੇ ਦੱਸੇ ਮਾਰਗ ਉੱਤੇ ਅਸੀਂ ਸਾਰੇ ਤੁਰੀਏ, ਆਪ ਸਭ ਦਾ ਜੀਵਨ ਉਸ ਤਰ੍ਹਾਂ ਬਣੇ ਜੋ ਗੁਰੂ ਸਾਹਿਬ ਚਾਹੁੰਦੇ ਹਨ, ਤੇ ਆਪ ਸਭ ਅਸੀਸਾਂ ਦਿਓ ਜੋ ਮੈਂ ਵੀ ਗੁਰੂ ਦੇ ਦੱਸੇ ਮਾਰਗ 'ਤੇ ਚੱਲ ਕੇ ਨਾਮ ਦੀ ਕਮਾਈ ਕਰ ਸਕੀਏ। ਜਿਸ ਤਰ੍ਹਾਂ ਕਿ ਅਸੀਂ ਬਾਰਾਂ ਮਾਹ ਦੀ ਲੜੀ ਵਿਚਾਰ ਤੋਰ ਰਹੇ ਹਾਂ, ਇਸ ਮਹੀਨੇ ਮੱਘਰ ਦੀ ਵਿਚਾਰ ਅਸੀਂ ਸਾਂਝ ਪਾਣੀ ਹੈ। ਪੰਚਮ ਪਾਤਸ਼ਾਹ ਨੇ ਵੀ ਰਚਿਆ ਬਾਰਾਂ ਮਾਹ ਤੇ ਗੁਰੂ ਨਾਨਕ ਸਾਹਿਬ ਨੇ ਵੀ ਤੁਖਾਰੀ ਰਾਗ ਵਿੱਚ ਰਚਿਆ। ਅਸੀਂ ਅੱਜ ਦੀ ਵਿਚਾਰ ਕਰਨ ਲੱਗੇ ਹਾਂ ਪੰਚਮ ਪਾਤਸ਼ਾਹ ਦੇ ਰਚਿਤ ਬਾਰਾਂ ਮਾਹ ਦੀ ਪਹਿਲੀ ਪੰਕਤੀ ਦਾ ਪਹਿਲੇ ਅੱਖਰ ਤੋਂ ਇੱਕ ਸਮਝਣ ਦਾ ਯਤਨ ਕਰਾਂਗੇ। ਜੇ ਉਹ ਗੱਲ ਪਕੜ 'ਚ ਆ ਗਈ ਤੇ ਮੈਨੂੰ ਲੱਗਦਾ ਹੈ ਇਹ ਵਿਸ਼ਾ ਥੋੜ੍ਹਾ ਹੋਰ ਤਰੀਕੇ ਨਾਲ ਖੁੱਲ੍ਹ ਜਾਏਗਾ। ਗੁਰੂ ਅਰਜਨ ਦੇਵ ਮਹਾਰਾਜ ਫਰਮਾਉਂਦੇ ਹਨ, ਮੰਗਰ ਮਾਹੇ ਸੋਂਦੀਆਂ ਹਰ ਪਿਰ ਸੰਗ ਬੈਠੜੀਆਂ। ਜਿਵੇਂ ਕਿ ਅਸੀਂ ਦੇਖਿਆ, ਪਹਿਲੇ ਅਸੂ ਦਾ ਮਹੀਨਾ ਕੱਤਕ, ਇਸ ਮਹੀਨੇ ਵਿੱਚ ਅਡੰਬਰ ਰਚਿਆ ਗਿਆ, ਤਿਆਰੀ ਕੀਤੀ ਗਈ, ਉਪਰਾਲੇ ਕੀਤੇ ਗਏ ਹਨ। ਇਹ ਤਿਆਰੀ ਕੀਤੀ ਗਈ ਹੈ ਕਿ ਅੱਗੋਂ ਸਰਦੀ ਦੀ ਰੁੱਤ ਆ ਰਹੀ ਹੈ। ਸੋ ਬਾਹਰ ਦੀ ਰੁੱਤਾਂ ਦਾ ਅੰਦਰ ਦੇ ਨਾਲ ਰਿਲੇਸ਼ਨ, ਜਿਹੜੀ ਅੰਦਰ ਦੀ ਗਰਮੀ ਦੀ ਤਪਸ਼, ਫਿਰ ਭਾਦੋਂ ਡੁਐਲਿਟੀ, ਇਹ ਸਭ ਤੋਂ ਉੱਤਰ ਉੱਠ ਕੇ ਅੰਦਰ ਸ਼ੀਤਲਤਾ ਕਿਵੇਂ ਵਰਤਣੀ ਹੈ, ਇਹ ਬਾਹਰ ਦੇ ਮਹੀਨਿਆਂ ਨਾਲ ਮਹਾਰਾਜ ਇਕੁਏਟ ਕਰਕੇ ਸਾਨੂੰ ਸਮਝਾਉਣ ਲੱਗੇ ਹਨ।
ਹੁਣ ਸਾਵਣ ਦੇ ਵਿੱਚ ਅਸੀਂ ਕਹਿੰਦੇ ਹਾਂ ਸਾਵਾ ਵਣ, ਮੀਨਜ਼ ਵਣ ਸਾਰਾ ਸਾਵਾ ਹਰਾ ਹੋ ਗਿਆ। ਜੇਠ ਨੂੰ ਵੱਡਾ ਕਰਕੇ ਮਹਾਰਾਜ ਨੇ ਬਿਆਨ ਕੀਤਾ ਹੈ, ਕਿਉਂਕਿ ਜੇਠ ਦਾ ਮਹੀਨਾ ਸਭ ਤੋਂ ਵੱਡਾ ਹੁੰਦਾ ਹੈ ਦੇਸੀ ਮਹੀਨਿਆਂ 'ਚ। ਇਸ ਦੇ ਕੇ ਭਾਦੋ ਨੂੰ ਮਹਾਰਾਜ ਫਰਮਾਉਂਦੇ ਨੇ ਪਾ ਦੋਏ, ਡੁਐਲਿਟੀ 'ਚ ਫਸਿਆ ਹੋਇਆ ਹੈ। ਹੁਣ ਮੱਘਰ, ਮਹਾਰਾਜ ਮੱਘਰ ਦੇ ਮਹੀਨੇ ਨੂੰ ਨਾ ਉੱਤੇ ਟਿੱਪੀ ਪਾ ਕੇ ਲਿਖਦੇ ਹਨ। ਇਹਦੇ ਵਿੱਚ ਵੀ ਇੱਕ ਟਿੱਪੀ ਦਾ ਵੀ ਇੱਕ ਭੇਦ ਹੈ। ਮੰਗਰ ਲਿਖਦੇ ਹਨ ਮਹਾਰਾਜ। ਟਿੱਪੀ ਦਾ ਜੋ ਜਨਮ ਹੈ ਉਹ ਲੈਂਦੀ ਹੈ ਨੰਨੇ ਤੋਂ, ਨੰਨਾ ਅੱਖਰ ਗੁਰਮੁਖੀ ਦਾ। ਹੁਣ ਇਹਨੂੰ ਅਸੀਂ ਅਗਰ ਵਿਛੋੜ ਕੇ ਦੇਖੀਏ ਸ਼ਬਦ ਨੂੰ, ਮਨ ਘਰ ਨੂੰ, ਮਨ ਘਰ। ਹੁਣ ਰੱਬ ਮਨ ਦੇ ਅੰਦਰ ਰਹਿੰਦਾ ਹੈ। ਅਸੀਂ ਇਸ ਅੱਖਰ ਨੂੰ ਸਮਝਣ ਦਾ ਯਤਨ ਕਰੀਏ। ਹੁਣ ਹਿੰਦੂ ਵੀਰਾਂ ਨੇ ਜੋ ਕਿਹਾ, ਮਹਾਰਾਜ ਨੇ ਬਾਣੀ 'ਚ ਉਂਝ ਫਰਮਾਇਆ ਹੈ, ਦੱਖਣ ਦੇਸ਼ ਹਰੀ ਕਾ ਵਾਸਾ, ਇਹ ਹਿੰਦੂ ਵੀਰ ਕਹਿੰਦੇ ਹਨ। ਇਸੇ ਤਰੀਕੇ ਮੁਸਲਮਾਨ ਵੀ ਕਹਿੰਦੇ ਹਨ, ਇਸੀ ਸ਼ਬਦ ਹੀ ਮਹਾਰਾਜ ਫਰਮਾਉਂਦੇ ਹਨ, ਪੱਛਮ ਅੱਲਾ ਮੁਕਾਮਾ। ਹੁਣ ਮਹਾਰਾਜ ਨਾ ਇਹ ਦੋਨੋਂ ਗੱਲਾਂ ਤੋਂ ਉੱਪਰ ਹਟ ਕੇ ਅਲੱਗ ਇੱਕ ਆਪਣਾ ਥਾਟ ਗੁਰੂ ਨਾਨਕ ਸਾਹਿਬ ਦਿੰਦੇ ਹਨ। ਮਹਾਰਾਜ ਫਰਮਾਉਂਦੇ ਹਨ, ਦਿਲ ਮੇ ਖੋਜ ਦਿਲੇ ਦਿਲ ਖੋਜੋ, ਇਹੀ ਠੋਰ ਮੁਕਾਮਾ। ਉਹ ਦਿਲ ਦੇ ਵਿੱਚ ਹੈ, ਉਹ ਮਨ ਦੇ ਵਿੱਚ ਹੈ, ਇਹ ਉਹਦਾ ਠੋਰ ਹੈ, ਇਹ ਉਹਦਾ ਮੁਕਾਮ ਹੈ, ਇਹ ਉਹਦਾ ਟਿਕਾਣਾ ਹੈ। ਹੁਣ ਮਨ ਨੇ ਘਰ ਤਾਂ ਹੀ ਬਣਨਾ ਹੈ ਜੇ ਉਹ ਟਿਕੇ, ਪਰ ਮੇਰਾ ਮਨ ਤੇ ਪਰਦੇਸ ਵਿੱਚ ਹੈ। ਔਰ ਹੁਣ ਪਰਦੇਸ ਤਾਂ ਘਰ ਕਦੀ ਹੋ ਹੀ ਨਹੀਂ ਸਕਦਾ। ਅਸੀਂ ਬਾਹਰ ਜਾਂਦੇ ਹਾਂ ਦੇਸ਼ਾਂ ਨੂੰ ਘੁੰਮਣ ਨੂੰ, ਸਾਡਾ ਘਰ ਥੋੜ੍ਹੀ ਹੁੰਦਾ ਹੈ, ਪਰਤ ਕੇ ਆਪਣੇ ਘਰ ਹੀ ਆਉਂਦੇ ਹਾਂ। ਹੁਣ ਪਰਦੇਸ ਦਾ ਮਤਲਬ ਹੀ ਇਹ ਹੁੰਦਾ ਹੈ ਕਿ ਜਿੱਥੇ ਆਪਣਾ ਘਰ ਨਹੀਂ ਹੈ। ਤੇ ਮਹਾਰਾਜ ਨੇ ਫਰਮਾਇਆ ਹੈ, ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਇਹ ਮੇਰਾ ਮਨ ਪਰਦੇਸ ਵਿੱਚ ਹੈ, ਇਸ ਨੂੰ ਮਹਾਰਾਜ ਘਰ ਬੁਲਾਉਂਦੇ ਹਨ, ਤੂੰ ਘਰ ਆ। ਜੇ ਮਨ ਘਰ ਹੀ ਨਹੀਂ ਬਣੇਗਾ ਤਾਂ ਗੁਰੂ ਸ਼ਿੰਗਾਰੇਗਾ ਕਿਸ ਨੂੰ? ਪਹਿਲਾਂ ਮਨ ਘਰ ਬਣੇ, ਫਿਰ ਇਹ ਵਿਸਰਾਮ ਕਰਕੇ ਬੈਠੇ, ਫਿਰ ਇਹਦੇ ਟਿਕਾਣਾ ਬਣੇਗਾ। ਜਿਵੇਂ ਗੁਰੂ ਸਾਹਿਬ ਫਰਮਾਉਂਦੇ ਹਨ, ਹਰ ਗੁਰੂ ਮਿਲਾਵੋ ਮੇਰੇ ਪਿਆਰੇ, ਘਰ ਵਸੈ ਹਰੇ। ਇਹ ਸਭ ਕੁਝ ਚਲਾਏਮਾਨ ਹੈ, ਸਭ ਕੁਝ ਚੱਲ ਰਿਹਾ ਹੈ। ਇੱਕ ਟਿਕਾਅ ਵਿੱਚ ਹੈ ਤੇ ਪਰਮਾਤਮਾ ਹੈ, ਗੁਰੂ ਹੈ, ਉਹ ਟਿਕਿਆ ਹੋਇਆ ਹੈ, ਬਾਕੀ ਸਭ ਚਲਾਏਮਾਨ, ਸਭ ਘਟ ਰਹੇ ਹਨ। ਹੁਣ ਮਹਾਰਾਜ ਫਰਮਾਉਂਦੇ ਹਨ, ਅਸੀਂ ਸਾਂਝ ਪਾਈਏ ਤੁਖਾਰੀ ਰਾਗ ਵਿੱਚ ਗੁਰੂ ਨਾਨਕ ਸਾਹਿਬ ਦੇ ਰਚਿਤ ਬਾਰਾਂ ਮਾਹ ਦੀ। ਮੰਗਰ ਮਾਹ ਭਲਾ ਹਰ ਗੁਣ ਅੰਕ ਸਮਾਵੇ। ਮੱਘਰ ਦਾ ਮਹੀਨਾ ਭਲਾ ਹੈ, ਇਸ ਵਿੱਚ ਹਰੀ ਦੇ ਗੁਣ ਮੇਰੇ ਹਿਰਦੇ ਵਿੱਚ ਆ ਕੇ ਟਿਕ ਗਏ ਹਨ। ਹੁਣ ਬਾਹਰ ਦੀ ਸ਼ੀਤਲਤਾ, ਠੰਡਕਤਾ, ਉਹਦੇ ਨਾਲ ਮੈਂ ਆਪਣੇ ਹਿਰਦੇ ਦੀ ਸ਼ੀਤਲਤਾ ਨੂੰ ਇਕੁਏਟ ਕਰਕੇ ਇਸ ਨੂੰ ਅੱਸੂ ਕੱਤੇ ਤੇ ਭਾਦੋਂ ਦੇ ਭਰਮ ਚੋਂ ਕੱਢ ਕੇ ਇੱਕ ਠੰਡਕ ਵਿੱਚ, ਇੱਕ ਠਹਿਰਾਅ ਵਿੱਚ ਤੋਰ ਲਿਆ ਹੈ। ਗੁਣਵੰਤੀ ਗੁਣ ਰਵੈ, ਮੈਂ ਪਿਰ ਬਰ ਨੈਚਰ ਪਾਵੇ, ਮੈਂ ਪਿਰ ਨਿਹਚਲ ਪਾਵੇ। ਇਹ ਗੁਣਾਂ ਨਾਲ ਸ਼ਿੰਗਾਰੀ ਹੋਈ, ਉਹ ਗੁਣਾਂ ਵਿੱਚ ਯਾਦ ਹੀ ਟਿਕੀ ਰਹਿੰਦੀ ਹੈ। ਤੇ ਮੈਨੂੰ ਮੇਰਾ ਪਤੀ ਰੂਪੀ ਪਰਮਾਤਮਾ ਜੋ ਨਿਹਚਲ ਹੈ, ਸਦਾ ਥਿਰ ਹੈ, ਉਹ ਬੜਾ ਚੰਗਾ ਲੱਗਦਾ ਹੈ। ਹੁਣ ਮੈਂ ਅੰਦਰ ਵੀ ਠੰਡ ਵਿੱਚ ਤੇ ਟਿਕਾਅ ਵਿੱਚ ਆ ਗਿਆ। ਨਿਹਚਲ ਚਤੁਰ ਸੁਜਾਨ ਵਿਧਾਤਾ, ਚੰਚਲ ਜਗਤ ਸਬਾਇਆ। ਸੰਗਤ ਜੀ, ਮੈਂ ਜਿਵੇਂ ਮੈਂ ਪਹਿਲੇ ਬੇਨਤੀ ਕੀਤੀ ਹੈ, ਸਭ ਕੁਝ ਚਲਾਇਮਾਨ ਹੈ ਇੱਕ ਗੁਰੂ ਨੂੰ ਛੱਡ ਕੇ। ਹੁਣ ਨਿਹਚਲ ਕੀ ਹੁੰਦਾ ਹੈ? ਨਿਹਚਲ ਹੈ ਟਿਕਾਅ ਵਿੱਚ, ਜੋ ਸਦਾ ਥਿਰ ਹੈ। ਇਹ ਧਰਤੀ ਸਥਿਰ ਨਹੀਂ ਹੈ, ਘੁੰਮ ਰਹੀ ਹੈ। ਸਾਡਾ ਸਰੀਰ ਘਟ ਰਿਹਾ ਹੈ, ਵੱਧ ਰਿਹਾ ਹੈ, ਸਵਾਸ ਚੱਲ ਰਹੇ ਨੇ, ਦਿਲ ਦੀ ਧੜਕਣ ਚੱਲ ਰਹੀ ਹੈ, ਇਹਦੇ ਵਿੱਚ ਖੂਨ ਰਕਤ ਆਪਣਾ ਉਹ ਉਹ ਵੀ ਚਲਾਇਮਾਨ ਹੈ, ਉਹ ਵੀ ਟਿਕਾਅ ਵਿੱਚ ਨਹੀਂ ਹੈ। ਪੂਰਾ ਸੋਲਰ ਸਿਸਟਮ ਵੀ ਘੁੰਮ ਰਿਹਾ ਹੈ, ਐਵੇਂ ਮਿਲਕੀ ਵੇ ਗਲੈਕਸੀ ਸਾਰੇ ਚੱਲ ਰਹੇ ਹਨ, ਸਾਰੇ ਘਟ ਰਹੇ ਹਨ, ਬਨਸਪਤੀ ਵੀ ਘਟ ਰਹੀ ਹੈ, ਜੋ ਉਪਜ ਰਿਹਾ ਉਹ ਬਿਨਸ ਰਿਹਾ ਹੈ, ਇੱਕ ਪਰਮਾਤਮਾ ਨੂੰ ਛੱਡ ਕੇ। ਹੁਣ ਮਹਾਰਾਜ ਤਾਂ ਹੀ ਬਾਣੀ ਫਰਮਾਉਂਦੇ ਹਨ ਕਿ ਸਭ ਕੁਝ ਨਿਹਚਲ ਨਹੀਂ ਹੈ, ਸਭ ਕੁਝ ਟਿਕਾਅ ਵਿੱਚ ਨਹੀਂ ਹੈ, ਇੱਕ ਪਰਮਾਤਮਾ ਨੂੰ ਛੱਡ ਕੇ ਸਿਰਫ ਉਹ ਹੀ ਥਿਰ ਹੈ। ਮਹਾਰਾਜ ਫਰਮਾਉਂਦੇ ਹਨ, ਥਿਰ ਨਾਰਾਇਣ ਥਿਰ ਗੁਰੂ ਥਿਰ ਸਾਚਾ ਵਿਚਾਰ। ਇੱਕ ਜੋ ਟਿਕਾਅ ਵਿੱਚ ਹੈ ਪਰਮਾਤਮਾ ਤੇ ਗੁਰੂ ਤੇ ਉਹਦਾ ਦਿੱਤਾ ਹੋਇਆ ਵਿਚਾਰ। ਜੋ ਬਾਣੀ ਹੈ ਉਹ ਆਦਿ ਸੱਚ ਹੈ, ਜੁਗਾਦਿ ਸੱਚ ਹੈ, ਹੁਣ ਵੀ ਹੈ, ਤੇ ਇਹ ਦੁਨੀਆ ਨਹੀਂ ਰਹੀ ਤਾਂ ਵੀ ਉਸਨੇ ਸੱਚ ਰਹਿਣਾ ਹੈ, ਕਿਉਂਕਿ ਉਹ ਥਿਰ ਹੈ, ਉਹ ਟਿਕਾਅ ਵਿੱਚ ਹੈ। ਬਾਕੀ ਸਭ ਬਦਲਾਅ ਵਿੱਚ ਹਨ। ਸੂਰਜ ਵੀ ਘਟ ਰਿਹਾ, ਕਿੰਨੇ ਸੈਂਕੜੇ ਟਨ ਇੱਕ ਸੈਕਿੰਡ ਹੀ ਘਟ ਰਿਹਾ, ਜੱਲੀ ਜਾ ਰਿਹਾ। ਉਹਦੀ ਕਹਿੰਦੇ ਕਿੰਨੀ ਲਾਈਫ ਹੰਢਾ ਬੈਠਾ, ਕਿੰਨੀ ਬਾਕੀ ਰਹਿ ਗਈ ਹੈ, ਫਿਰ ਉਹਨੇ ਵੀ ਮੁੱਕ ਜਾਣਾ ਇੱਕ ਦਿਨ। ਸੋ ਟਿਕਾਅ ਦੇ ਵਿੱਚ ਉਹ ਨਿਹਚਲ ਹੈ, ਉਹ ਹਰ ਤਰੀਕੇ ਦੀ ਸੁਜਾਨ ਹੈ, ਚਤੁਰ ਹੈ, ਵਿਧਾਤਾ ਹੈ, ਸਭ ਦਾ ਕਰਤਾ ਹੈ। ਤੇ ਮੇਰਾ ਕੀ ਹਾਲ ਹੈ? ਚੰਚਲ ਜਗਤ ਸਬਾਇਆ। ਇਹ ਸਾਰਾ ਚਲਾਇਮਾਨ, ਸਾਰਾ ਪਸਾਰਾ ਚਲਾਇਮਾਨ ਹੈ, ਮੈਂ ਵੀ ਇਹਦੇ ਵਿੱਚ ਹੀ ਹਾਂ। ਹੁਣ ਇੱਕ ਟਿਕਾਅ ਵਿੱਚ ਇੱਕ ਚਲਾਇਮਾਨ ਹੈ, ਦੋਨਾਂ ਦਾ ਮਿਲਾਪ ਕਿਵੇਂ ਹੋਏ?
ਚਲਦੇ ਹੋਏ ਨੂੰ ਤੁਰਦਾ ਹੋਇਆ ਕਿਵੇਂ ਮਿਲੇ? ਇੱਕ ਜੋ ਟਿਕਾ ਵਿੱਚ ਉਹਨੂੰ ਜੋ ਭੱਜ ਰਿਹਾ ਕਿਵੇਂ ਮੁਲਾਕਾਤ ਹੋਏ? ਹੁਣ ਇੱਥੇ ਮਨ ਨੂੰ ਸੰਬੋਧਨ ਹੈ, ਮੈਂ ਆਪਣੇ ਮਨ ਨੂੰ ਪਹਿਲੇ ਟਿਕਾਣਾ ਹੈ। ਉਹ ਪਰਦੇਸ ਚੋਂ ਇਹਨੂੰ ਪਹਿਲੇ ਘਰ ਬੁਲਾਉਣਾ ਹੈ, ਫਿਰ ਟਿਕਾਣਾ ਹੈ, ਫਿਰ ਉਹਦੇ ਵਿੱਚ ਪਰਮਾਤਮਾ ਦਾ ਨਿਵਾਸ ਹੋਏਗਾ, ਕਿਉਂਕਿ ਉਹ ਨਿਹਚਲ ਏ, ਮੈਂ ਚਲੰਤ ਵਿੱਚ ਹਾਂ। ਗਿਆਨ ਧਿਆਨ ਗੁਣ ਅੰਕ ਸਮਾਣੇ, ਪ੍ਰਭ ਭਾਣੇ ਤਾਂ ਪਾਇਆ। ਪ੍ਰਭੂ ਉਸ ਦੀ ਸਿਫਤ ਸਲਾਹ ਦਾ, ਉਹਦਾ ਦਿੱਤਾ ਗਿਆਨ, ਉਹਦਾ ਧਿਆਨ ਇਹ ਮੇਰੇ ਹਿਰਦੇ ਵਿੱਚ ਟਿਕ ਗਿਆ। ਫਿਰ ਉਹਦੇ ਭਾਣੇ ਅਨੁਸਾਰ ਮੈਂ ਆਪਣਾ ਜੀਵਨ ਢਾਲ ਰਿਹਾ। ਫਿਰ ਮੈਂ ਹੁਕਮ ਵਿੱਚ ਆ ਗਿਆ, ਨਾਮ ਵਿੱਚ ਆ ਗਿਆ, ਪ੍ਰੇਮ ਵਿੱਚ ਆ ਗਿਆ, ਸੱਚ ਵਿੱਚ ਆ ਗਿਆ, ਸੁੱਚ ਵਿੱਚ ਆ ਗਿਆ, ਥਿਰ ਹੋ ਗਿਆ। ਗੁਰੂ ਸਾਡੇ ਪਾਸੋਂ ਕੀ ਮੰਗਦਾ ਹੈ? ਕੁਛ ਵੀ ਨਹੀਂ। ਸਾਡਾ ਮਨ ਉਹ ਵੀ ਕੋਲ ਨਹੀਂ ਰੱਖਦਾ। ਮੈਲਾ ਕੁਚੈਲਾ ਮਨ ਅਸੀਂ ਗੁਰੂ ਨੂੰ ਦਿੰਦੇ ਹਾਂ, ਉਹ ਸਾਫ਼ ਸੁਫ ਕਰਕੇ ਸਾਨੂੰ ਦੇ ਦਿੰਦਾ ਹੈ। ਉਹ ਜਿਹੜਾ ਮਨ ਚੰਚਲ ਟਿਕ ਨਹੀਂ ਰਿਹਾ ਹੁੰਦਾ, ਉਹਨੂੰ ਟਿਕਾ ਦਿੰਦਾ ਹੈ। ਸੰਗਤ 'ਚ ਆ ਕੇ ਸ਼ਬਦ ਗੁਰੂ ਦੇ ਨਾਲ, ਸ਼ਬਦ ਦੇ ਸੁਰ ਦੇ ਮੇਲ ਨਾਲ ਟਿਕਾ ਕਰ ਦਿੰਦਾ। ਗੀਤ ਨਾਦ ਕਵਿਤਾ ਕਵੇ ਸੁਣ, RAM ਨਾਮ ਦੁਖ ਭਾਗੈ। ਉਸ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਸੰਗੀਤ ਕਵਿਤਾ ਸਭ ਸੁਣ ਕੇ ਮੇਰੇ ਅੰਦਰ ਹਰ ਤਰ੍ਹਾਂ ਦਾ ਦੁੱਖ ਦੂਰ ਭੱਗ ਜਾਂਦਾ ਹੈ। ਨਾਨਕ ਸਾਧਨ ਨਾ ਪਿਆਰੀ, ਅਬ ਭਗਤੀ ਪਿਰ ਆਗੈ। ਸਾਧਨ ਜੀਵ ਰੂਪੀ ਇਸਤਰੀ, ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਇਹ ਜੀਵ ਰੂਪੀ ਇਸਤਰੀ ਪ੍ਰਭੂ ਪਤੀ ਨੂੰ ਪਿਆਰੀ ਲੱਗਦੀ ਹੈ। ਹਿਰਦੇ ਦੀ ਭਗਤੀ ਸੱਚਾ ਸਿਦਕ ਪ੍ਰਭੂ ਪਤੀ ਦੇ ਸਾਹਮਣੇ ਰੱਖਦੀ ਹੈ, ਭਾਵ ਆਪਣੇ ਆਪ ਨੂੰ ਭੇਟਾ ਕਰ ਦਿੰਦੀ ਹੈ, ਆਪਣਾ ਮਨ ਗੁਰੂ ਅੱਗੇ ਅਰਪਣ ਕਰ ਦਿੰਦੇ ਹਨ। ਮਹਾਰਾਜ ਤਾਂ ਹੀ ਕਹਿੰਦੇ ਨੇ, ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਤੇ ਭਗਤ ਨਾਮਦੇਵ ਜੀ ਨੂੰ ਪੁੱਛਦੇ ਨਾ, ਤੁਸੀਂ ਕਿਵੇਂ ਪਾਇਆ ਹੈ? ਕਹਿੰਦੇ ਨੇ, ਮਨ ਦੇ ਰਾਮ ਲਿਆ ਹੈ ਮੋਲ। ਕਹਿੰਦੇ ਮੁੱਲ ਖਰੀਦਿਆ ਆਪਣਾ ਮਨ ਦੇ ਕੇ। ਅਸੀਂ ਸਾਰੇ ਆਪਣਾ ਮਨ ਜੋ ਪਰਦੇਸੀ ਹੈ ਉਸ ਨੂੰ ਘਰੇ ਬੁਲਾਈਏ, ਘਰ ਵਾਸਾ ਕਰੀਏ, ਫਿਰ ਉਹ ਚਲਦੇ ਮਨ ਨੂੰ ਟਿਕਾਈਏ। ਉਹ ਟਿਕੇਗਾ ਕਿੱਥੇ? ਸੰਗਤ ਵਿੱਚ ਆ ਕੇ, ਪ੍ਰਭੂ ਦੇ ਸਿਫਤ ਸਲਾਹ ਦੇ ਗੀਤ ਗਾ ਕੇ, ਸ਼ਬਦ ਦੇ ਸੁਰ ਦੇ ਮੇਲ ਨਾਲ, ਨਾਮ ਦੇ ਅਭਿਆਸ ਨਾਲ, ਸਤਸੰਗੀ ਸੰਗਤਾਂ ਉਸ ਜਨਾਂ ਦੇ ਨਾਲ ਬੈਠ ਕੇ ਜਿਨ੍ਹਾਂ ਨੇ ਨਾਮ ਦੀ ਕਮਾਈ ਕੀਤੀ ਹੈ, ਉਹਨਾਂ ਦੀ ਸੰਗਤ ਕਰਕੇ ਗੁਰੂ ਦੀ ਬਖਸ਼ਿਸ਼ ਦੇ ਨਾਲ ਇਹ ਮਨ ਟਿਕ ਜਾਏ। ਅਰਦਾਸ ਹੈ ਆਪ ਸਭ ਦਾ ਮਨ, ਇਹ ਮਨ ਘਰ ਜਿਹੜਾ ਮਨ ਰੂਪੀ ਘਰ ਹੈ, ਇਹ ਹਿਰਦਾ ਇੰਨਾ ਸਵੱਛ, ਸੁੱਚਾ ਤੇ ਟਿਕਾਊ ਹੋ ਜਾਏ ਜੋ ਇਸ ਵਿੱਚ ਪਰਮਾਤਮਾ ਦਾ ਵਾਸਾ ਹੋ ਜਾਏ। ਆਪ ਸਭ ਨੂੰ ਇੱਕ ਵਾਰ ਫਿਰ ਗੁਰੂ ਨਾਨਕ ਸਾਹਿਬ ਦੇ ਪੁਰਬ ਦੀ ਤੇ ਸੰਗਰਾਂਦ ਦੀ ਬੇਅੰਤ ਵਧਾਈਆਂ, ਜੋ ਅਸੀਂ ਇਸ ਨਾਮ ਦੀ ਕਮਾਈ ਕਰ ਸਕੀਏ। ਇਹੀ ਅਰਦਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਗਰ ਮਾਹ ਸੁਹੰਦੀਆਂ, ਹਰ ਪਿਰ ਸੰਗ ਬੈਠੜੀਆ। ਮਗਰ ਮਾਹ ਸੁਹੰਦੀਆਂ, ਹਰ ਪਿਰ ਸੰਗ ਬੈਠੜੀਆ। ਮਗਰ ਮਾਹ ਸੁਹੰਦੀਆਂ, ਹਰ ਪਿਰ ਸੰਗ ਬੈਠੜੀਆ। ਆ ਤਿਨ ਕੀ ਸੋਭਾ ਕਿਆ ਗਣੀ, ਜੋ ਸਾਹਿਬ ਮਿਲੜੀਆ। ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹੇਲੜੀਆਂ। ਮਗਰ ਮਾਹ ਸੁਹੰਦੀਆਂ, ਹਰ ਪਿਰ ਸੰਗ ਬੈਠੜੀਆ। ਮਗਰ ਮਾਹ ਸੁਹੰਦੀਆਂ, ਹਰ ਪਿਰ ਸੰਗ ਬੈਠੜੀਆ। ਸਾਧ ਜਨਾ ਤੇ ਬਾਹਰੀ ਸੇ ਰਹਿਣ ਅਕੇਲੜੀਆਂ, ਤਿਨ ਦੁਖ ਨਾ ਕਬਹੂ ਉਤਰੈ ਸੇ ਜਮ ਕੈ ਵਸ ਪੜੀਆ। ਮਗਰ ਮਾਹ ਸੁਹੰਦੀਆਂ, ਹਰ ਪਿਰ ਸੰਗ ਬੈਠੜੀਆ। ਮਗਰ ਮਾਹ ਸੁਹੰਦੀਆਂ, ਹਰ ਪਿਰ ਸੰਗ ਬੈਠੜੀਆ।
ਜਿਨੀ ਰਾਵਿਆ ਪ੍ਰਭ ਆਪਣਾ ਸੈ, ਦਿਸਨ ਨਿਤ ਖੜੀਆ। ਰਤਨ ਜਵਾਹਰ ਲਾਲ ਹਰ ਕੰਠ ਤਿੰਨਾ ਜੜੀਆ। ਮਗਰ ਮਾਹ ਸੁਹੰਦੀਆਂ, ਹਰ ਪਿਰ ਸੰਗ ਬੈਠੜੀਆ। ਮਗਰ ਮਾਹ ਸੁਹੰਦੀਆਂ, ਹਰ ਪਿਰ ਸੰਗ ਬੈਠੜੀਆ। ਨਾਨਕ ਬਾਚੈ ਧੂੜ ਤਿਨ ਪ੍ਰਭ ਸਰਣੀ ਦਰ ਪੜੀਆ। ਮੰਗਨ ਪ੍ਰਭ ਆਰਾਧਨਾ, ਬਹੁੜ ਨਾ ਜਨਮੜੀਆ। ਮਗਰ ਮਾਹ ਸੁਹੰਦੀਆਂ, ਹਰ ਪਿਰ ਸੰਗ ਬੈਠੜੀਆ। ਮਗਰ ਮਾਹ ਸੁਹੰਦੀਆਂ, ਹਰ ਪਿਰ ਸੰਗ ਬੈਠੜੀਆ।